ਗੁਰਮੀਤ ਸਿੰਘ ਆ ਜਾਓ। ਪੰਜਾਬੀਓ, ਪਿੰਡਾਂ ਵਾਲਿਓ, ਆ video ਦੇਖ ਲਓ, ਕਿਤੇ ਤੁਹਾਡੇ ਨਾਲ ਵੀ ਨਾ ਹੋ ਜਾਵੇ ਇਸ ਤਰ੍ਹਾਂ ਦਾ ਕਾਰਾ, ਜਿਸ ਤੋਂ ਬਾਅਦ ਪੈਣਾ ਪੈ ਜਾਵੇ ਤੁਹਾਨੂੰ ਪਛਤਾਉਣਾ। ਜੀ ਹਾਂ, ਪਿੰਡਾਂ ਦੇ ਵਿੱਚ ਇੱਕ ਨਵਾਂ ਹੀ ਕੰਮ ਸ਼ੁਰੂ ਕਰ ਦਿੱਤਾ ਲੁਟੇਰਿਆਂ ਵੱਲੋਂ। ਜਿਹੜੇ ਫਰੋਡ ਲੋਕ ਹੁੰਦੇ ਆ, ਉਹਨਾਂ ਵੱਲੋਂ ਘਰਾਂ ਦੇ ਵਿੱਚ ਜਾ ਕੇ ਆਖਿਆ ਜਾਂਦਾ ਹੈ ਕਿ ਤੁਹਾਨੂੰ ਅਸੀਂ 50,000 ਰੁਪਇਆ ਲੋਨ ਦਵਾਵਾਂਗੇ ਜਾਂ ਤੁਹਾਨੂੰ 1 ਲੱਖ ਰੁਪਇਆ ਲੋਨ ਦਵਾਵਾਂਗੇ। ਤੁਹਾਡਾ ਫਾਰਮ ਭਰ ਦਿੱਤਾ ਜਾਂਦਾ ਹੈ। ਫਾਰਮ ਭਰਨ ਤੋਂ ਬਾਅਦ ਤੁਹਾਨੂੰ ਆਖਿਆ ਜਾਂਦਾ ਹੈ ਕਿ ਸਾਡੇ ਇਲਾਕੇ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ ਆਓ। ਕੁਛ 10-15 ਕਿਲੋਮੀਟਰ ਦੀ ਦੂਰੀ ਉੱਤੇ ਇਹਨਾਂ ਨੇ ਆਪਣਾ ਇੱਕ ਆਫਿਸ ਬਣਾਇਆ ਹੁੰਦਾ ਆ। ਆਉਣ ਤੋਂ ਪਹਿਲਾਂ 3250 ਰੁਪਏ ਨਾਲ ਲੈ ਕੇ ਆਇਓ, ਕਿਉਂਕਿ ਜੋ ਸਾਡੀ ਚਾਰਜਿਸ ਫੀਸ ਹੈਗੀ ਆ, ਕਿ ਤੁਹਾਡਾ ਲੋਨ ਜਿਹੜਾ ਹੈਗਾ ਆਪਾਂ ਬੜੇ ਸੌਖੇ ਤਰੀਕੇ ਦੇ ਨਾਲ ਪਾਸ ਕਰ ਦੇਵਾਂਗੇ ਔਰ ਲੰਬੀਆਂ ਸਸਤੀਆਂ ਕਿਸ਼ਤਾਂ ਬਣ ਜਾਏਗੀਆਂ ਕਿ ਤੁਸੀਂ ਆਸਾਨੀ ਨਾਲ ਦੇ ਪਾਓਗੇ। ਹੁਣ ਮਾਤੜ ਬੰਦਾ ਹਰ ਕੋਈ ਸੋਚਦਾ ਕਿ ਚੱਲ ਯਾਰ 50,000 ਲੱਖ ਰੁਪਈਆ ਲੋਨ ਮਿਲਦਾ ਪਿਆ ਹੈ ਕੋਈ 2-4 ਸਾਲ ਵਾਸਤੇ, ਤੇ ਆਪਾਂ ਉਹਨੂੰ ਲੈ ਲਈਏ ਤਾਂ ਕਿ ਕੋਈ ਨਾ ਕੋਈ ਘਰ ਦੀ ਜ਼ਰੂਰੀ ਚੀਜ਼ ਬਣਾ ਲਿੱਤੀ ਜਾਵੇਗੀ, ਕਿ ਪੈਸੇ ਵੀ ਸਿਰਫ 3250 ਰੁਪਏ ਹੀ ਦੇਣੇ ਪੈਂਦੇ ਹੈਗੇ। ਮਤਲਬ ਬਹੁਤ ਹੀ ਸਸਤਾ ਕੰਮ ਦੇਖ ਕੇ ਲੋਕੀ ਇਸ ਦੇ ਝਾਂਸੇ ਦੇ ਵਿੱਚ ਫਸ ਗਏ। ਫਸਣ ਤੋਂ ਬਾਅਦ 3250 50 ਰੁਪਏ ਦੇ ਦਿੱਤੇ ਦਫ਼ਤਰ ਦੇ ਵਿੱਚ ਜਾ ਕੇ। ਜਦੋਂ ਪੈਸੇ ਲੱਲੇ, ਕਾਫੀ ਜਣਿਆਂ ਨਾਲ ਫਰੋਡ ਕਰ ਲਿੱਤਾ ਤੇ ਫਿਰ 2-2, 3-3 ਦਿਨ ਬਾਅਦ ਆਉਣ ਲਈ ਆਖਿਆ ਕਿ ਜਦੋਂ 2-3 ਦਿਨ ਬਾਅਦ ਉੱਥੇ ਦਫ਼ਤਰ ਵਿੱਚ ਗਏ ਤਾਂ ਫਿਰ ਤਾਂ ਨਜ਼ਾਰਾ ਦੇਖਣ ਵਾਲਾ ਇਹ ਸੀ ਤੇ ਨਾ ਕੋਈ ਉੱਥੇ ਕੋਈ ਬੋਰਡ ਲੱਭਾ, ਨਾ ਕੋਈ ਦੁਕਾਨ ਲੱਭੀ ਕਿ ਨਾ ਕੋਈ ਦਫ਼ਤਰ ਲੱਗਾ ਲੱਭਾ। ਉਸ ਤੋਂ ਬਾਅਦ ਲੋਕਾਂ ਵੱਲੋਂ ਪਰੇਸ਼ਾਨੀ ਦੇ ਨਾਲ ਥਾਣੇ ਦੇ ਵਿੱਚ ਜਾ ਕੇ ਦੇ ਦਿੱਤੀ ਸ਼ਿਕਾਇਤ ਔਰ ਕਹਿ ਦਿੱਤਾ ਸਾਡੇ ਨਾਲ ਹੋ ਗਿਆ ਫਰੋਡ। ਕਿ ਇਹ ਕੁਝ ਹੋਣ ਲੱਗ ਪਿਆ ਹੁਣ ਪੰਜਾਬ ਦੇ ਵਿੱਚ। ਲੋਕਾਂ ਨੂੰ ਸੁਚੇਤ ਕਰਨ ਲਈ ਵੀ ਆਖਿਆ ਗਿਆ। ਪਿੰਡਾਂ ਵਾਲਿਆਂ ਨੇ ਰਕਮ ਤੇ ਚਾਹੇ 3250 ਹੈਗੀ ਸੀ, ਲੇਕਿਨ ਜੇ ਇੱਕ ਇੱਕ ਘਰ ਤੋਂ 3250 ਰੁਪਏ ਇਕੱਠੇ ਕਰਨ ਲੱਗ ਪੋ ਤਾਂ ਤੁਸੀਂ ਆਪ ਹੀ ਸੋਚ ਲਓ, ਤੁਸੀਂ ਤੇ ਪੂਰਾ ਇਲਾਕਾ ਹੀ ਖਰੀਦ ਲਵੋਗੇ। ਇਹ ਲੋਕਾਂ ਦਾ ਕਹਿਣਾ ਹੈਗਾ, ਲੋਕਾਂ ਨੂੰ ਸਮਝਾਉਣ ਲਈ ਆਖਿਆ ਗਿਆ। ਮੁੜ ਕੇ ਹੁਣ ਸੋਸ਼ਲ ਮੀਡੀਆ ਤੇ ਪਾ ਕੇ ਤੇ ਤੁਸੀਂ ਵੀ ਬਚ ਜਾਇਓ, ਕਿਤੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕਾਰਾ ਨਾ ਹੋ ਜਾਵੇ।
ਕਾਂਤਾ ਦੇਵੀ।
ਅੱਛਾ, ਕਿਹੜਾ ਪਿੰਡ ਹੈ?
ਕੋਠੇ ਮਜੀਠੇ।
ਕਿੱਦਾਂ ਠੱਗੀ ਮਾਰੀ ਇਹਨਾਂ ਨੇ ਜੀ?
ਠੱਗੀ ਇੱਥੇ ਆਏ ਸੀ, ਕਹਿੰਦੇ ਤੁਹਾਨੂੰ ਲੋਨ ਮਿਲੇਗਾ। ਪਹਿਲੇ 50,000 ਕਹਿੰਦੇ ਸੀ, ਫਿਰ ਕਹਿੰਦੇ ਤੁਹਾਨੂੰ ਲੱਖ ਲੱਖ ਮਿਲੇਗਾ ਤੇ ਲੱਖ ਦੀ ਇੰਨੀ ਕਿਸ਼ਤ ਹੋਣੀ ਹੈ, 50,000 ਦੀ ਇੰਨੀ ਕਿਸ਼ਤ ਹੋਣੀ ਹੈ। ਉੱਥੇ ਤੁਸੀਂ ਗੁਰਦਾਸਪੁਰ ਆਇਆ ਦਫ਼ਤਰੇ ਤੇ ਸਾਢੇ ਬੱਤੀ 3200 ਲੈ ਕੇ ਆਇਓ ਨਾਲ।
ਅੱਛਾ।
ਤੇ ਅਸੀਂ ਲੈ ਕੇ ਦੇ ਆਏ ਪੈਸੇ ਅਸੀਂ। ਤੇ ਮੁੜ ਕੇ ਜਦੋਂ ਬਾਅਦ ਚ ਗਏ, ਕਹਿੰਦੇ ਸੋਮ ਮੰਗਲਵਾਰ ਤੁਹਾਨੂੰ ਪੈਸੇ ਮਿਲ ਜਾਣਗੇ। ਤੇ ਸੋਮ ਮੰਗਲਵਾਰ ਤੱਕ ਅਸੀਂ ਗਏ ਤੇ ਉੱਥੇ ਤਾਲੇ ਤੁਲੇ ਬੰਦ ਕਰਕੇ ਦੌੜ ਗਏ ਦੇ ਸੀ। ਬੋਰਡ ਬਾਰਡ ਵੀ ਪਾੜ ਛੱਡਦਾ ਸੀ ਉਹਨਾਂ ਨੇ।
ਹਾਂ।
ਤੇ ਹੁਣ ਅਸੀਂ ਥਾਣੇ ਰਿਪੋਰਟ ਕਰਨ ਲੱਗੇ ਆ। ਅੱਜ ਨਾ ਸਾਡੇ ਨਾਲ ਠੱਗੀ ਮਾਰੀ ਹੈ, ਕੀ ਪਤਾ ਲਾਗੇ ਲਾਗੇ ਕਿੰਨੀਆਂ ਕੁ ਠੱਗੀਆਂ ਮਾਰੀਆਂ ਇਹਨਾਂ ਨੇ ਪਿੰਡ ਪਿੰਡ ਦੇ ਵਿੱਚ, ਇਹ ਸਾਨੂੰ ਨਹੀਂ ਪਤਾ। ਹੁਣ ਹੋਰ ਵੀ ਸਾਨੂੰ ਦੱਸੀ ਇਹਨਾਂ ਨੇ ਕਾਗਜ਼ ਲਿਆ ਕੇ, ਕਹਿੰਦੇ ਆ ਫਲਾਣੇ ਪਿੰਡ ਦਾ ਆ, ਫੋਟੋਆਂ ਦੱਸੀਆਂ ਲਾਈ ਦੀਆਂ, ਇਹ ਫਲਾਣੇ ਪਿੰਡ ਦੇ ਫਾਰਮ ਭਰੇ ਦੇ ਆ, ਉਹ ਪਿੰਡ ਦੇ ਫਾਰਮ ਭਰੇ ਦੇ ਆ। ਹੁਣ ਪਤਾ ਨਹੀਂ ਲੱਗ ਲੱਗੇ ਕਿੰਨੀਆਂ ਕੁ ਠੱਗੀਆਂ ਮਾਰ ਕੇ ਆਏ ਆ। ਇਹਦਾ ਸਾਨੂੰ ਇਨਸਾਫ ਦਿੱਤਾ ਜਾਏ।
ਅਸੀਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਨੇ ਆ ਜਾ ਕੇ ਕਿ ਸਾਨੂੰ ਇਨਸਾਫ ਦਿੱਤਾ ਜਾਏ।
ਇਹ ਦਿੰਦੇ ਸਾਨੂੰ ਉੱਦਾਂ ਹੀ ਇਹ ਦੇ ਦੇਣਗੇ ਪੈਸੇ, ਤੇ ਅਸੀਂ ਤੇ ਐਵੇਂ ਇਹਨਾਂ ਦੇ ਠੱਗ ਪੁਣੇ ਵਿੱਚ ਆ ਗਏ। ਸਾਨੂੰ ਘਰੋਂ ਹੀ ਠੱਗ ਕੇ ਲੈ ਗਏ ਆ ਤੇ ਸਾਨੂੰ ਉੱਥੇ ਉਹਨਾਂ ਨੇ ਆਪਣੇ ਦਫ਼ਤਰ ਸੱਦ ਸੱਦ ਲਿਆ ਵਾ। ਅਸੀਂ ਉੱਥੇ ਚੱਲ ਗਏ ਆ। ਉੱਥੇ ਸਾਡੇ ਕੋਲ ਇੱਕ ਇੱਕ ਮੈਂਬਰ ਕੋਲੋਂ ਸਾਢੇ ਬੱਤੀ 3200 ਰੁਪਈਆ ਸਾਡੇ ਕੋਲ ਲਿਆ ਵਾ। ਅਸੀਂ 10 ਮੈਂਬਰ ਆ ਤੇ ਅਸੀਂ ਤੇ ਹੁਣ ਬੜੇ ਪਰੇਸ਼ਾਨ ਆ। ਨਾ ਸਾਡਾ ਉਹ ਫੋਨ ਚੁੱਕਣ ਦੇ ਆ, ਨਾ ਕੁਛ। ਸਾਡੇ 2 ਦਿਨ ਬਾਅਦ ਹੀ ਇਹਨਾਂ ਨੇ ਆਪਣੇ ਫੋਨ ਸਾਰੇ ਬੰਦ ਕਰ ਲਏ ਆ ਤੇ ਸਾਡੇ ਨਾਲ ਬਹੁਤ ਜ਼ਿਆਦਾ ਠੱਗੀ ਹੋਈ ਆ। ਅਸੀਂ ਕਹਿੰਦੇ ਆ ਕਿ ਕੱਲ੍ਹ ਨੂੰ ਸਾਡੀ ਤਾਂ ਠੱਗੀ ਹੋਈ ਹੋਈ, ਹੋਰਨਾਂ ਨਾਲ ਨਾ ਹੋਵੇ। ਇਹ ਇਹਨਾਂ ਨੂੰ ਠੱਲ ਪਾਈ ਜਾਵੇ। ਜਿਹੜੇ ਚੋਰ ਆ, ਹੈ ਪੰਜਾਬੀ ਆ, ਕੋਈ ਹੋਰ ਨਹੀਂ ਹੈਗੇ ਨਾ। ਤੇ ਇਹ ਜ਼ਰੂਰ ਕੀਤੀ ਜਾਵੇ ਇਹਨਾਂ ਦੇ ਉੱਤੇ।
ਕਹਿੰਦੇ ਫਾਜ਼ਿਲਕਾ ਤੋਂ ਆਏ,
ਹਾਂ।
ਹਾਂਜੀ,
ਫਾਜ਼ਿਲਕਾ ਤੋਂ।
ਕੀ ਮੰਗ?
ਮੰਗ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ, ਸਾਡੇ ਪੈਸੇ ਵਾਪਸ ਮਿਲਣੇ ਚਾਹੀਦੇ ਜਿੱਥੇ ਵੀ ਆ। ਲਾਗੇ ਲਾਗੇ ਦੀਨਾਨਗਰ ਹੋਰ ਵੀ ਪਿੰਡਾਂ ਦੇ ਇਹਨਾਂ ਨੇ ਫਾਰਮ ਭਰੇ ਆ, ਹੋਰਨਾਂ ਨੂੰ ਵੀ ਇਹਨਾਂ ਨੇ ਬਹੁਤ ਠੱਗੀ ਮਾਰੀ ਆ ਇਹਨਾਂ ਨੇ।
ਹੁਣ ਦਫ਼ਤਰ ਬੰਦ ਇਹਨਾਂ ਦਾ?
ਦਫ਼ਤਰ ਬਿਲਕੁਲ ਬੰਦ ਆ। ਅਸੀਂ ਬੰਦੇ ਭੇਜੇ ਆ ਤੇ ਦਫ਼ਤਰ ਬੰਦ ਆ। ਉਹਨਾਂ ਨੇ ਬੋਰਡ ਪਾੜ ਕੇ ਸੁੱਟ ਦਿੱਤਾ ਵਾ ਤੇ ਤਾਲੇ ਲੱਗੇ ਆ ਤੇ ਸਾਰੇ ਹੈਰਾਨ ਹੁੰਦੇ ਵੀ ਇਹ ਕੀ ਬਣ ਗਿਆ ਸਾਡੇ ਨਾਲ, ਠੱਗਬਾਜ਼ੀ ਹੋ ਗਈ ਸਾਡੇ ਨਾਲ।
ਕੀ ਨਾਮ ਹੈ ਜੀ ਆਪਣਾ?
ਹਰਜਿੰਦਰ ਕੌਰ, ਕੋਠੇ ਮਜੀਠੀ।
ਕਿਹੜਾ ਪਿੰਡ ਜੀ?
ਸਿੰਘ ਜੀ।
ਹਾਂ।
ਇਹ ਤਿੰਨ ਚਾਰ ਲੜਕੇ ਲੈ ਕੇ ਆਏ ਹੌਲੀ ਹੌਲੀ ਉਮਰ 'ਚ, ਤੇ ਇੱਕ ਸਿਆਣਾ ਜਿਹਾ ਬੰਦਾ ਆਇਆ ਸਰਦਾਰ ਸਾਡੇ ਗੇਟ ਦੇ ਪਾਸ, ਤੇ ਉਹ ਵੀ ਨਾਲ ਠਾਹ ਨੂੰ ਧੌਣ ਸੁੱਟੀ ਉਹਨੇ। ਢੀਠ ਜਿਹਾ ਸਿਆਣਾ ਬਿਆਣਾ ਬੰਦਾ ਵਾ, ਲੰਮਾ ਜਵਾਨ, 6-7 ਫੁੱਟ ਕੱਦ। ਜਨਾਨੀਆਂ ਨੂੰ ਇਕੱਠੀਆਂ ਕਰਕੇ ਹੌਲੀ ਹੌਲੀ ਦੋ ਤਿੰਨ ਵਾਰੀ ਸਾਡੇ ਪਿੰਡ ਆਏ ਆ।
ਹਾਂ।
ਕਈ ਬੰਦੇ ਚਲੋ ਕਾਬੂ ਨਹੀਂ ਆਉਂਦੇ, ਕਈ ਕਹਿੰਦੇ ਇੱਦਾਂ ਡਾਕੂ ਡੂਕੂ ਆ। ਇਹ ਜਨਾਨੀਆਂ ਵਿਚਾਰੀਆਂ ਕਿਸੇ ਮੌਕੇ ਚਲੋ ਕਿਸੇ ਨੂੰ ਲੋੜ ਹੁੰਦੀ ਪੈਸੇ ਧੇਲੇ ਧੇਲੇ ਦੀ, ਇਸ ਕਰਕੇ ਬੰਦਾ ਕਹਿੰਦਾ ਚੱਲ ਯਾਰ ਹੌਲੀ ਹੌਲੀ ਦਿੰਦੇ ਰਹਾਂਗੇ, ਉਤਰ ਹੀ ਜਾਣੇ, ਕੋਈ ਗੱਲ ਨਹੀਂ। ਇਹਨਾਂ ਨੂੰ ਗੁਰਦਾਸਪੁਰ ਸੱਦ ਕੇ ਕਿਸੇ ਦੀ ਕੋਠੀ ਦੇ ਵਿੱਚ ਇਹਨਾਂ ਦੇ ਹੱਥੀਂ ਪੈਸੇ ਲੈ ਕੇ ਮੁੰਡੇ, ਇੱਕ ਲੜਕੇ ਨੇ, ਹੌਲਾ ਜਿਹਾ ਮੁੰਡਾ ਸੀ, 20-22 ਸਾਲ ਦਾ ਹੋਣਾ, ਮੈਂ ਵੀ ਉੱਥੇ ਹੀ ਉੱਦਾਂ, ਤੇ ਸਾਡਾ ਬੰਦਾ ਵੀ ਸੁਪਾਲ ਐਮਐਸ ਵਾਲਾ ਉੱਥੇ ਹੀ।
ਕਿੰਨੇ ਕਿੰਨੇ ਪੈਸੇ ਲਏ ਜੀ?
ਤੇ ਪੈਸੇ ਇਹਨਾਂ ਕੋਲ ਕਿਸੇ ਕੋਲ 500, ਫਿਰ 3000 ਲਿਆ, ਸਾਢੇ ਬੱਤੀ 3200 ਰੁਪਈਆ ਲਿਆ ਹੋਣਾ ਇਹਨਾਂ ਨੇ। ਤੇ ਹਾਂਜੀ, ਸਾਢੇ ਬੱਤੀ ਸੌ, 3200 ਲਿਆ ਜੀ।
ਬੱਤੀ 3200। ਹਾਂ।
ਤੇ ਵਿਚਾਰੀਆਂ ਨੂੰ ਹੱਥੀਂ ਪੈਸੇ ਫੜਾਏ ਬਾਰੋ ਵਾਰੀ, ਫਿਰ ਕਹਿੰਦੇ ਸਾਈਨ ਕਰੋ। ਬਾਰੋ ਵਾਰੀ ਇਹਨਾਂ ਵਿਚਾਰੀਆਂ ਨੇ ਸਾਈਨ ਵੀ ਕੀਤੇ। ਮੈਂ ਵੀ ਬੋਲਿਆ, ਇਹ ਤਾਂ ਠੱਗ ਪੁਣਾ, ਪੈਸੇ ਨਾ ਕਿਤੇ ਦੇ ਬੈਠਿਓ, ਤੁਹਾਨੂੰ ਲੱਭਣੇ ਨਹੀਂ।
ਨਹੀਂ, ਹੁਣ ਦਫ਼ਤਰ ਬੰਦ ਆ।
ਤੇ ਦਫ਼ਤਰ ਆਫ ਆ, ਤੇ ਉਹ ਲੱਗਾ ਸੀ ਬੋਰਡ ਲੱਗਾ ਸੀ, ਬੋਰਡ ਪਾੜ ਪੂੜ ਕੇ ਤਾਲੇ ਮਾਰ ਕੇ ਭੱਜ ਭੁੱਜ ਗਏ ਆ। ਜੇ ਕਿਤੇ ਬੰਦੇ ਲੱਭਣ ਤੇ ਫਿਰ ਤਾਂ ਚੱਲ ਅਸੀਂ ਛੱਡਦੇ ਨਹੀਂ, ਵੇਖੀ ਜਾਏਗੀ, ਮਰਨਾ ਤੇ ਹੈ ਹੀ ਆ।
ਕੀ ਨਾਮ ਹੈ ਤੁਹਾਡਾ?
ਕੋਈ ਗੱਲ ਨਹੀਂ। ਕੁਲਵੰਤ ਸਿੰਘ, ਕੋਠੇ ਮਜੀਠੀ ਵਿਲੇਜ, ਕੋਠੇ ਮਜੀਠੀ।
ਪਿੰਡ ਕਿਹੜਾ?
Thank you.
ਹਾਂਜੀ, ਕੀ ਗੱਲਬਾਤ ਹੋਈ ਸਰ ਜੀ?
ਸਾਰੀ ਇਹੀ ਵੀ ਸਾਨੂੰ ਗਲੀ ਵਿੱਚ ਮਿਲੇ ਸੀ। ਸਾਡੇ ਉੱਥੇ ਮੁੰਡੇ ਹੀ ਆਏ ਦੇ ਕਿਸ਼ਤਾਂ ਵਾਲੇ, ਉਹਨੂੰ ਕਿਸ਼ਤ ਹੀ ਦੇਣ ਦੇ ਤੇ ਉੱਥੇ ਉਹ ਵੀ ਆਣ ਰੁਕੇ ਤੇ ਉੱਥੇ ਉਹ ਕਹਿਣ ਪੁੱਛਣ ਲੱਗ ਪਏ ਵੀ ਜਿਹੜੀਆਂ ਬੀਬੀਆਂ ਕੋਲ ਲੋਨ ਲੈਂਦੀਆਂ ਉਹਨਾਂ ਦੇ ਘਰ ਦੱਸੋ। ਉਹ ਸਾਰੇ ਹੀ ਪਰੇ ਵੀ ਫਿਰ ਕੇ ਆਏ ਨੇ ਸਾਰੇ। ਤੇ ਮੈਂ ਉਹਨਾਂ ਨੂੰ ਕਹਿਣ ਡਈ ਸੀ, ਮੈਂ ਕਿਹਾ ਵੀ ਮੈਂ ਕਿਸੇ ਦਾ ਨਾਂ ਕਿਉਂ ਦੱਸਾਂ, ਹੈ ਨਾ, ਵੀ ਲੋਨ ਤੇ ਲਏ ਦੇ ਆ ਸਾਰਿਆਂ ਨੇ। ਨਹੀਂ, ਕਹਿੰਦੇ ਅਸੀਂ ਲੋਨ ਦੇਣਾ ਆ। ਤੇ ਮੈਂ ਕਿਹਾ ਫਿਰ ਕਹਿਣ ਲੱਗੇ ਵੀ ਤੁਸੀਂ ਲੋਨ ਤੇ ਅਸੀਂ ਆਪਣੀ ਕੰਪਨੀ ਖੜ੍ਹੀ ਕਰਨੀ ਹੈ ਨਵੀਂ, ਤੇ ਅਸੀਂ ਦਿੱਲੀ ਸਾਡੀ ਉਹ ਹੈ।
ਦਫ਼ਤਰ ਹੈੱਡ ਆਫਿਸ?
ਹਾਂਜੀ, ਤੇ ਗੁਰਦਾਸਪੁਰ ਸਾਡਾ ਦਫ਼ਤਰ ਹੈ, ਤੇ ਅਸੀਂ ਵੀ 50-50 ਹਜ਼ਾਰ ਪਹਿਲੋਂ ਦੇਣਾ। ਤੇ ਫਿਰ ਕਹਿਣ ਲੱਗੇ ਚਲੋ ਲੱਖ ਲੱਖ, ਥੋੜ੍ਹੇ ਮੈਂਬਰ ਤੁਸੀਂ ਹੋ ਜਾਓ ਤੇ ਲੱਖ ਲੱਖ ਕਰਤਾ। ਤੇ ਬਾਅਦ 'ਚ ਸਾਰਿਆਂ ਦਾ ਹੀ ਲੱਖ ਲੱਖ ਕਰਤਾ। ਤੇ 2 ਸਾਲ ਦਾ ਕਹਿੰਦੇ ਚੱਲਣਾ ਤੁਹਾਨੂੰ ਲੋਨ, ਤੇ ਇਹਦੇ ਵਿੱਚੋਂ ਤੁਹਾਨੂੰ ਪਹਿਲੇ ਜਿਹੜੇ ਦੇਣੇ ਪੈਣੇ ਐਡਵਾਂਸ ਉਹ 3250 ਰੁਪਈਏ ਦੇਣੇ। ਉਹ ਅਸੀਂ ਗੁਰਦਾਸਪੁਰ ਗਏ ਤੇ ਉੱਥੇ ਦਫ਼ਤਰ ਵਿੱਚ ਦੇ ਕੇ ਆਏ ਹਾਂ। ਤੇ ਉਹ ਕਿਸ਼ਤ ਉਹਨਾਂ ਨੇ ਰੱਖੀ 5100 ਰੁਪਈਆ।
ਤੁਹਾਡੇ ਕੋਲ ਕਿੰਨੇ ਪੈਸੇ ਠੱਗੀ ਮਾਰੀ ਹੈ ਜੀ?
3250 50।
ਸਾਰਿਆਂ ਕੋਲ?
ਹਾਂਜੀ, ਇੱਕ ਮੈਂਬਰ, ਦੋਵਾਂ ਮੈਂਬਰਾਂ ਕੋਲ ਤੇ ਉਹਨਾਂ ਨੇ ਪੰਜ ਪੰਜ ਪਹਿਲੋਂ ਵੀ ਲਿਆ, 5-500 ਰੁਪਈਆ ਪਹਿਲੋਂ ਲੈ ਲਿਆ ਉਹਨਾਂ ਨੇ। ਉਹ ਇੱਥੇ ਹੀ ਲੈ ਲਿਆ ਸੀ ਘਰ ਹੀ, ਤੇ ਬਾਕੀ ਬਾਅਦ ਚੋਂ ਉੱਥੇ ਦੇ ਕੇ ਆਏ ਬੱਤੀ।
ਤੋਂ ਬਾਅਦ 'ਚੋਂ?
ਹਾਂਜੀ।
ਪੌਜ਼ ਕਰੀ।
ਸਾਢੇ ਬੱਤੀ ਬੱਤੀ ਸੌ। ਸਾਡੇ ਨਾਲ ਘਰ ਬਹਿ ਕੇ ਠੱਗੀ ਮਾਰ ਕੇ ਚਲ ਗਏ। ਸਾਨੂੰ ਤੇ ਪਤਾ ਨਹੀਂ, ਅਸੀਂ ਉਹਨਾਂ ਦੇ ਝਾਂਸੇ ਵਿੱਚ ਆ ਗਏ। ਕਹਿਣ ਲੱਗੇ ਅਸੀਂ ਤੁਹਾਡੇ ਬੱਚਿਆਂ ਵਰਗੇ ਹਾਂ ਤੇ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ। ਤੇ ਮੇਰਾ ਨਾਂ ਸੁਦੇਸ਼ ਕੁਮਾਰ।
ਕੀ ਨਾਂ ਤੁਹਾਡਾ ਜੀ? ਕਿਹੜਾ ਪਿੰਡ ਜੀ?
ਕੋਠੇ ਮਜੀਠੀ।